ਆਗਰ ਜੀ ਕੀ ਭਾਵੇਂ ਕਿ ਨਾਮ ਬੁੱਲਟਾ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਸੁਦੇਵ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਇਹ ਵੀ 1 ਗ੍ਰੇਡ ਕਰੋੜ ਦੀ ਨਿਕਲੀ ਹੈ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਹੁਣ ਤਾਂ ਮੈਂ ਪਸ਼ੂ ਪਾਲਣ ਦਾ ਵੀ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰਦੇ ਹਾਂ ਮੈਂ ਤਾਂ ਕਰਦਨ ਹੋ ਗਈ ਜੀ 25 26 ਸਾਲ ਹੋ ਗਈ ਹੂੰ ਪਹਿਲਾਂ ਖੇਤੀ ਕਰਦੇ ਤੇ ਅੱਛਾ ਜੀ ਮੰਦੇ ਭਾਂ ਦੀ ਜ਼ਮੀਨ ਵੇਖ ਤੇ ਆਣ ਜ਼ਿੰਮੇਦਾਰ ਉਹ ਨਾਲ ਬਈ ਪਛਪਾਲੀ ਤੇ ਠੇਕੇਦਾਰੀ ਜੀ ਤੁਮ ਤਾਂ ਮੈਂ ਤਾਂ ਕਰਦਾ ਨਹੀਂ ਗੰਵਾਂ ਦੀ ਸੇਵਾ ਕਰਦ ਰਿਹਾ ਚੱਲ ਆ ਬਾਈਕਰੂ ਨੇ ਛੋੜੀ ਲਾਈਟਰੀ ਪੌਦੇ ਤੇ ਬਾਈਕਰੂ ਦਾ ਨਾਮ ਲੈ ਕੇ ਆ ਇੱਕ ਘਰ ਦੇ ਵਿੱਚ ਕੌਣ ਕੌਣ ਆ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਤਾਂ ਤੇ ਬੇਟੀਆਂ ਮੇਰੇ ਤਿੰਨੇ ਉਹ ਵਹਿ ਆਤੀਆਂ ਮੈਂ ਕਿੰਨੀ ਤਨਖਾਹ ਲਈ ਤੁਹਾਨੂੰ ਮੇਰੀ ਤਨਖਾਹ ਜੀ ਹੋਣਾ ਹੈ ਕਿ ਜੀ 9600 ਮਿਲਦਾ ਜੀ ਉਹ ਜੀ ਅਖੇ ਤਾਂ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾ ਬੜਾ ਖੁਸ਼ੀ ਹੋਈ ਜੀ ਜ ਮੈਨੂੰ ਲੱਗਾ ਰਾਤ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਰਾ ਮੇਰਾ ਜਿਹੜਾ 10 ਵੀਕੇ ਬਿਕਾਇਆ ਤੋ ਆ ਗਿਆ ਵਾਪਸ ਖੁਸ਼ੀ ਬੜੀ ਹੋਈ ਹੈ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ ਲੱਗਦਾ ਹੈਗਾ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਣਾ ਹਾਂ ਜੀ ਹਾਂ ਬਾਸ ਗੁਰੂ ਨੇ ਭੇਜਦੀ ਕਿਰਪਾ ਹੈ ਗੁਰੂ ਦੀ ਕਿਰਪਾ ਹੈ ਨੌਜਵਾਨਾਂ ਨੂੰ ਦੇਣਦਾਰ ਨੇ ਸੁਨੇਹਾ ਨੌਜਵਾਨ ਨੂੰ ਇਹ ਕਰੇ ਵੀ ਨਸ਼ਾ ਲਾਓ ਨਾ ਫਿਰ ਨੂੰ ਗਰੀਬੀ ਮੇਰੀ ਆਉਦੀ ਰਹਿੰਦੀ ਹੈ ਮੈਂ ਜਿਖਣਾ ਨਸਾਨ ਨਹੀਂ ਸੀ ਰਿਨ ਲਾਇਕ ਕਿਰਤ ਕਰਦਾ ਰਹਾ ਦੁੱਖ ਸ਼ੋਕ ਨਿਸ਼ਾਨ ਤੇ ਆਉਂਦੇ ਆਪਦਾ ਕਿਰਤ ਕਰੋ ਕਦੇ ਆਇਨਾ ਘਬਰਾਓ ਨਾ ਵਾਇਗਰੂ ਤੇ ਪਾਣਾ ਰੱਖੋ ਕਿ ਕਿਸਮਤ ਅਜਵਾਂ ਦੇ ਹਾਂ ਕਿਸਮਤ ਕਦੇ ਖੁੱਲਦੀ ਆਪੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ੀ ਮਿਲੀ ਆਉਦਾ ਕੀ ਕਰਾਂਗਾ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਦੋ ਮਿਹਨਤ ਕਰਾਂਗੇ ਜੇ ਕਿਰਤ ਕਰਾਂਗੇ ਜ਼ਿੰਮੇਦਾਰਾਂ ਖੇਤੀ ਕਰਦੇ ਆ ਪਹਿਲਾਂ ਵੀ ਹੁਣ ਵੀ ਆਪਦਾ ਪਸ਼ੂ ਨੂੰ ਕੱਖ ਪਈਆ ਉਹ ਵੀ ਖੇਤੀ ਜ਼ਿੰਮੇਦਾਰਾਂ ਦੇ ਹੀ ਕਰਨਾ ਤੇ ਹੁਣ ਆ ਜਿਹੜੇ ਕਹਿੰਦੇ ਤੁਸੀਂ ਸਾਈਕਲ ਤੇ ਰਹਿੰਦੇ ਹੋ ਹਾਂ ਜੀ ਕਰੀਏ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂ ਜੀ ਹਾਂ 20 ਕਿਲੋਮੀਟਰ ਦੇ ਕੁੱਲੇ ਮਾਜਰੇ ਕੱਖਰੇ ਹੁੰਦੇ ਰਿਆਂ ਵੱਢ ਕੇ ਜਾਉਂਦੇ ਦੀ ਫਾਰਮ ਫਟਿਆਲੇ ਦਾ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ ਹਾਂ ਹੁਣ ਵੀ ਸਾਈਕਲ ਤੇ ਹਾਂ ਸਾਈਕਲ ਤੇ ਹੀ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਈ ਆ ਲੱਗਦਾ ਫਿਰ ਗੱਡੀ-ਗੁੱਡੀ ਲਾਉਂਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗੇ ਬਸ ਸਾਧੂ ਉਹੀ ਸਾਮ ਤੇ ਆ ਸਾਈਕਲ ਆ ਠੀਕ ਹੈ ਸਾਈਕਲ ਤੇ ਹਾਂ ਉਹ ਮੈਂ ਤਾਂ ਕਰਵਾ ਪਾ ਦੇ ਕੈਨੇਡਾ ਖਰਚ ਨਜਾਇਜ਼ ਨਾ ਕਰੋ ਅੱਛਾ ਕਦੋਂ ਲਟਰੀ ਬਾਰੇ ਸੀ ਤੁਸੀਂ ਮੈਨੂੰ ਜੀ 22 ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਕਦੋਂ ਲਟਰੀ ਪਾ ਜਾਂਦੀ 22 ਨੰਬਰ ਤੇ ਸਰ ਕਿਹਨਾਂ ਦਾ ਮੈਨੂੰ ਦਿਵਾਂਚੰਦ ਜੀਐਮਡੀ ਲੋਟਰੀ ਏਜੰਸੀ ਪਟਿਆਲਾ ਹਰੇ ਸਮਾਚੌਂਕ ਮੈਂ ਆਪਣੇ ਲੋਟਰੀ ਆਪਣੇ ਹੋਲਸਟ ਜੈਂਟ ਮੈਂ ਤੋਂ ਟਿਕਟ ਵਿਕੇ ਨਾ ਨਾਲ ਨੇ ਕਿਸੇ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦੇ ਕੋੰਤ ਸੇਲ ਹੋਏ ਸudar ਜੀ ਸੋਦੀਪ ਸਿੰਘ ਜੀ ਦਾ ਨਾਮ ਨਿਕਲਿਆ ਜਿਹੜੇ ਕਰੋੜਾ ਤਾਂ ਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਨੇ ਇੰਟਰਨੈਟ ਲੋਟਰੀ ਵਾਲਨੇ ਕਹਿੰਦੇ ਆ ਜਿਹੜਾ ਆ ਨੰਬਰ ਪਲੇ ਹੈ ਨੰਬਰ ਬੁਲਾਇਆ ਦੇਖਿਆ ਸੀਗਾ ਸੋਵਾਂ ਨੇ ਘਰ ਗਈ ਜਾਂ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਬੜੀ ਅਮਾਉਂਟ ਸੀ ਤਾਂ ਬੜੇ ਖੁਸ਼ੀ ਹੋ ਲਈ ਹੋਣੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਆਈ ਬੁਲਾਇਆ ਆਪੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਕਰਾਣ ਚੱਲਣਾ ਮੈਂ ਕੋਈ ਗੱਲ ਨਹੀਂ ਚਿੱਤੋਂ ਖੁੰਜ ਆਵਾਂਗੇ ਅੱਜ ਅਸੀਂ ਦਿਨ ਮੰਗਲਵਾਰ ਠੀਕ ਜਮ੍ਹਾਂ ਕਰਾਣ ਚੱਲਨੇ ਚੰਡੀਗੜ੍ਹ ਇਹਨਾਂ ਦਾ ਕਿੰਨੇ ਮਹੀਨੇ 900 ਕਿਹੜੇ ਕਰੋੜੇ ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਤਰ੍ਹਾਂ ਦਾ ਪ੍ਰੋਸੀਜਰ ਹੈ